ਬੇਗੋਵਾਲ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ। Sub division Bholath D S P D S P Bholath Karnail Singh ਨੇ ਦੱਸਿਆ ਕਿ ਐਸਐਸਪੀ ਕਪੂਰਥਲਾ ਸ਼੍ਰੀ ਵਤਸਲਾ ਗੁਪਤਾ ਦੀਆਂ ਹਦਾਇਤਾਂ ਤੇ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀਆਂ ਖਿਲਾਫ ਆਰੰਭ ਮੁਹਿੰਮ ਤਹਿਤ ਬੇਗੋਵਾਲ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਮੋਟਰਸਾਈਕਲ ਸਾਹਮਣੇ ਸਣੇ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਫੜੇ ਗਏ ਨੌਜਵਾਨਾਂ ਕੋਲੋਂ ਖੋਹ ਕੀਤੇ ਗਏ ਅਠੱਤੀ ਸੌ ਰੁਪਏ, ਮੋਬਾਈਲ ਫੋਨ ਅਤੇ ਚਾਂਦੀ ਦੀ ਚੈਨ ਵੀ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਹੀ ਫੜੇ ਗਏ ਨੌਜਵਾਨਾਂ ਵੱਲੋਂ ਵਾਰਦਾਤ ਵੇਲੇ ਵਰਤਿਆ ਗਿਆ ਦਾਤਰ ਵੀ ਬਰਾਮਦ ਕਰ ਲਿਆ ਗਿਆ। ਪੁਲਿਸ ਥਾਣਾ ਬੇਗੋਵਾਲ ਵਿਖੇ ਪ੍ਰੈਸ ਵਾਰਤਾ ਦੌਰਾਨ ਡੀਐਸਪੀ ਭੁਲੱਥ ਕਰਨੈਲ ਸਿੰਘ ਨੇ ਦੱਸਿਆ ਕਿ ਸਾਹਿਲ ਪੁੱਤਰ ਕਸ਼ਮੀਰ ਸਿੰਘ ਵਾਸੀ ਡੜਿਆਲ, ਥਾਣਾ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ, ਜੋ ਕਿ ਬੇਗੋਵਾਲ ਵਿਖੇ ਬਜਾਜ ਫਾਈਨੈਂਸ ਵਿਖੇ ਵਿੱਚ ਰਿਕਵਰੀ ਏਜੰਟ ਹੈ, ਤੇਰਾਂ ਸਤੰਬਰ ਨੂੰ ਰਾਤ ਸਾਢੇ ਨੌਂ ਵਜੇ ਸਾਹਿਲ ਮੋਟਰਸਾਈਕਲ ਤੇ ਸਵਾਰ ਹੋ ਕੇ ਭੁਲੱਥ ਤੋਂ ਬੇਗੋਵਾਲ ਨੂੰ ਆ ਰਿਹਾ ਸੀ ਕਿ ਬੇਗੋਵਾਲ ਪੁਲਿਸ ਸੀਸੀਟੀ ਸੀਸੀਟੀ ਸੌ ਮੋਟਰਸਾਈਕਲ ਤੇ ਆਏ ਤਿੰਨ ਨੌਜਵਾਨਾਂ ਨੇ ਸਾਹਿਲ ਨੂੰ ਘੇਰ ਕੇ ਦਾਤਰ ਦੀ ਨੋਕ ਤੇ ਉਸ ਕੋਲੋਂ ਓਪੋ ਰੇਨੋ ਮੋਬਾਈਲ ਫੋਨ, ਅਠੱਤੀ ਸੌ ਰੁਪਏ ਨਗਦੀ ਅਤੇ ਚਾਂਦੀ ਦੀ ਚੈਨ ਖੋਹ ਲਈ ਅਤੇ ਫਰਾਰ ਹੋ ਗਏ, ਜਿਸ ਉਪਰੰਤ ਐਸਐਚਓ ਬੇਗੋਵਾਲ ਰਣਜੀਤ ਸਿੰਘ ਵੱਲੋਂ ਇਸ ਮਾਮਲੇ ਸੰਬੰਧੀ ਅਮਲ ਵਿੱਚ ਲਿਆਉਂਦੇ ਹੋਏ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਅਤੇ ਖੋਹ ਕਰਨ ਵਾਲੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੀ ਪਛਾਣ ਬਿਕਰਮਜੀਤ ਸਿੰਘ ਉਰਫ ਵਿੱਕੀ ਪੁੱਤਰ ਅਜੀਤ ਸਿੰਘ, ਸਾਹਿਲ ਕੁਮਾਰ ਉਰਫ ਸੁਨੀਲ ਪੁੱਤਰ ਕਾਲਾ ਰਾਮ ਅਤੇ ਮੇਜਰ ਸਿੰਘ ਪੁੱਤਰ ਬਲਜਿੰਦਰ ਸਿੰਘ ਵਾਸੀ ਭੁਲੱਥ ਵਜੋਂ ਹੋਈ ਹੈ। ਡੀਐਸਪੀ ਭੁਲੱਥ ਕਰਨੈਲ ਸਿੰਘ ਨੇ ਦੱਸਿਆ ਕਿ ਫੜੇ ਗਏ ਨੌਜਵਾਨਾਂ ਕੋਲੋਂ ਵਰਤ ਵਾਰਦਾਤ ਸਮੇਂ ਜਿਹੜਾ ਵਰਤਿਆ ਗਿਆ ਦਾਤਰ ਅਤੇ ਸਿਟੀ ਸੌ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਇਸ ਮਾਮਲੇ 'ਚ ਥਾਣਾ ਬੇਗੋਵਾਲ ਵਿਖੇ ਮੁਕੱਦਮਾ ਦਰਜ ਹੈ। ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਅਤੇ ਉਹਨਾਂ ਕੋਲੋਂ ਹੋਰ ਵੀ ਜਿਹੜੀ ਹੈ ਪੁੱਛਗਿੱਛ ਦੌਰਾਨ ਜਿਹੜੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇਹ ਜੀ ਅਹ ਮਾਨਯੋਗ ਐਸਐਸਪੀ ਕਪੂਰਥਲਾ ਸ਼੍ਰੀਮਤੀ ਵਤਸਲਾ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਲੁੱਟਾਂ ਅਤੇ ਚੋਰੀ ਕਰਨ ਵਾਲਿਆਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਜਿਹੜੇ ਅਹ, ਬੇਗੋਵਾਲ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ, ਜਿਹਦੇ ਤਹਿਤ ਅਹ, ਜਿਹੜਾ ਇੱਕ ਪਰਸੋਂ ਸਾਹਿਲ ਪੁੱਤਰ ਕਸ਼ਮੀਰ, ਜਿਹੜਾ ਰਿਕਵਰੀ ਏਜੰਟ ਦਾ ਬਜਾਜ ਫਾਈਨਾਂਸ ਕੰਪਨੀ ਬੇਗੋਵਾਲ 'ਚ ਕੰਮ ਕਰਦਾ, ਉਹਨੂੰ ਤਿੰਨ ਜਿਹੜੇ ਆ ਨੌਜਵਾਨਾਂ ਨੇ ਮੋਟਰਸਾਈਕਲ ਤੇ ਆਉਂਦੇ ਸਮੇਂ ਤੇ ਦਾਤਰ ਦਿਖਾ ਕੇ ਸਨੈਚ ਕੀਤੀ ਸੀ, ਜਿਹਦੇ ਪਾਸੋਂ ਅਠੱਤੀ ਸੌ ਰੁਪਇਆ ਔਰ ਇੱਕ ਮੋਬਾਈਲ ਫੋਨ ਔਰ ਉਹਦੇ ਇੱਕ ਚਾਂਦੀ ਦੀ ਚੇਨ ਜਿਹੜੀ ਆ ਉਹ ਖੋਹ ਲਈ ਸੀ, ਜਿਹਦੇ ਜਿਸ ਦੇ ਆਧਾਰ ਤੇ ਉਹਦੇ ਅਹ, ਬਿਆਨ ਤੇ ਜਿਹੜਾ ਅਸੀਂ ਮੁਕੱਦਮਾ ਨੰਬਰ ਛਿਆਲੀ ਮਿਤੀ ਚੌਦਾਂ ਨੌ ਦੋ ਹਜ਼ਾਰ ਚੌਵੀ ਔਰ ਅੰਡਰ ਸੈਕਸ਼ਨ ਤਿੰਨ ਸੌ ਸੱਤ ਤੇ ਤਿੰਨ, ਇੱਕ ਸੌ ਪੰਦਰਾਂ, ਇੱਕ ਸੌ ਸਤਾਈ ਬੀਐਨਐਸ ਤਹਿਤ ਜਿਹੜਾ ਦਰਜ ਕੀਤਾ ਸੀ। ਅਤੇ ਇਨਫੋਰਮੇਸ਼ਨ ਮਿਲਦੇ ਹੀ ਜਿਹੜੇ ਐਸਐਚਓ ਬੇਗੋਵਾਲ ਅ, ਰਣਜੀਤ ਸਿੰਘ ਹੈਗੇ ਸਬ ਇੰਸਪੈਕਟਰ, ਉਹਨਾਂ ਨੇ ਬਹੁਤ ਹੀ ਮੁਸਤੈਦੀ ਨਾਲ ਆਪਣੀਆਂ ਟੀਮਾਂ ਨੂੰ ਜਿਹੜਾ ਇਸ ਕੰਮ ਦੇ ਉੱਤੇ ਲਗਾਇਆ ਔਰ ਟੈਕਨੀਕਲ ਔਰ ਜਿਹੜੀ ਆ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਉਹਨਾਂ ਨੇ ਇਹ ਤਿੰਨੇ ਹੀ ਵਿਅਕਤੀਆਂ ਨੂੰ ਜਿਹੜਾ ਕਾਬੂ ਕੀਤਾ, ਜਿਹੜੇ ਬਿਕਰਮਜੀਤ ਉਰਫ ਵਿੱਕੀ ਪੁੱਤਰ ਅਜੀਤ ਸਿੰਘ, ਸਾਹਿਲ ਕੁਮਾਰ ਉਰਫ ਸੁਨੀਲ ਪੁੱਤਰ ਕਾਲਾ ਰਾਮ, ਮੇਜਰ ਪੁੱਤਰ ਬਲਜਿੰਦਰ, ਇਹ ਸਾਰੇ ਹੀ ਅਹ, ਜਿਹੜੇ ਹੈਗੇ ਆ ਭੁਲੱਥ ਦੇ ਰਹਿਣ ਵਾਲੇ ਆ ਅਤੇ ਇਹਨਾਂ ਪਾਸੋਂ ਜਿਹੜਾ ਮੋਟਰਸਾਈਕਲ ਸਿਟੀ ਹੰਡਰਡ ਜਿਹਦੇ ਤੇ ਇਹਨਾਂ ਨੇ ਆਏ ਕੀ ਇਹ ਵਾਰਦਾਤ ਕੀਤੀ ਸੀ, ਉਹ ਵੀ ਬਰਾਮਦ ਕਰ ਲਿਆ ਔਰ ਜਿਹੜਾ ਇਹਨਾਂ ਕੋਲ ਖੋਇਆ ਹੋਇਆ ਮੋਬਾਈਲ ਫੋਨ ਹੈ, ਉਹ ਰੈਨੋ ਅੱਠ ਜਿਹੜਾ ਓਪੋ ਦਾ ਹੈਗਾ, ਉਹ ਵੀ ਬਰਾਮਦ ਕਰ ਲਿਆ ਔਰ ਅਠੱਤੀ ਸੌ ਰੁਪਏ ਦੀ ਜਿਹੜੀ ਕਰੰਸੀ ਆ, ਉਹ ਵੀ ਇਹਨਾਂ ਕੋਲ ਬਰਾਮਦ ਹੋ ਗਈ ਹੈ ਔਰ ਲ- ਜਿਹੜਾ ਇਹਨਾਂ ਨੇ ਦਾਤਰ ਵੀ ਦਿਖਾਇਆ ਸੀਗਾ, ਉਹ ਵੀ ਜਿਹੜਾ ਪੁਲਿਸ ਨੇ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਇਹਨਾਂ ਦਾ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਪਹਿਲਾਂ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਔਰ ਇਹਨਾਂ ਦਾ ਕੀ ਅਪਰਾਧਿਕ ਪਿਛੋਕੜ ਹੈ, ਉਹਦੇ ਬਾਰੇ ਇਹਦੀ ਜਾਂਚ ਚੱਲ ਰਹੀ
ਹੁਣ ਤੱਕ ਬੇਗੋਵਾਲ ਪੁਲਿਸ ਨੇ ਕਿੰਨੇ ਜਿਹੜੇ ਆ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਆ ਦੋ ਤਿੰਨ ਦਿਨਾਂ ਵਿੱਚ?
ਹੈ। ਅਹ ਦੇਖੋ ਜੀ, ਇਹ ਮੁਹਿੰਮ ਲਗਾਤਾਰ ਜਾਰੀ ਹੈ, ਪਰ ਇਹਦੇ ਵਿੱਚ ਅਹ, ਬਿਲਕੁਲ ਜਿਹੜੇ ਸਬ ਇੰਸਪੈਕਟਰ ਰਣਜੀਤ ਸਿੰਘ ਆ, ਅਹ, ਮੁੱਖ ਅਫਸਰ ਜਿਹੜੇ ਬੇਗੋਵਾਲ, ਉਹ ਬਹੁਤ ਹੀ ਸ਼ਲਾਘਾਯੋਗ ਉਹਨਾਂ ਨੇ ਕੰਮ ਕੀਤਾ ਔਰ ਲਗਾਤਾਰ ਹੀ ਜਿਹੜੇ ਆ ਉਹ ਲੁੱਟਾਂ ਖੋਹਾਂ ਵਾਲੇ ਫੜ ਰਹੇ ਆ। ਅੱਜ ਤੱਕ ਇਹਨਾਂ ਨੇ ਤੀਸਰਾ ਗੈਂਗ ਜਿਹੜਾ ਇਹ ਫੜਿਆ ਹੈਗਾ।
ਜਿਹੜੇ ਦੋਸ਼ੀ ਫੜੇ ਜਾ ਰਹੇ, ਇਹਨਾਂ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਅ- ਹਾਂ, ਜਾਂਚ ਚੱਲ ਰਹੀ ਹੈ ਜੀ। ਕਾਫੀ ਜਿਹੜੇ ਵਿਅਕਤੀਆਂ ਦੇ ਖਿਲਾਫ ਜਿਹੜੇ ਅਹ, ਮਾਮਲੇ ਪਹਿਲਾਂ ਵੀ ਦਰਜ ਆ, ਹੁਣ ਇਹਨਾਂ ਦਾ ਵੀ ਦੇਖ ਰਹੇ ਆ ਕੀ ਕੀ ਪਿਛੋਕੜ ਹੈਗਾ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਜੀ ਕੋਈ?
ਅਹ ਲੁੱਟਾਂ ਖੋਹਾਂ ਵਾਲਿਆਂ ਨੂੰ ਬਿਲਕੁਲ ਸਪਸ਼ਟ ਮੈਸੇਜ ਹੈ ਜੀ ਕਿ ਜਿਹੜਾ ਬਿਲਕੁਲ ਇਸ ਕੰਮ ਤੋਂ ਬਾਜ਼ ਆ ਜਾਣ ਤੇ ਸਾਡੀ ਜਿਹੜੀ ਹੈਗੀ ਆ ਭੁਲੱਥ ਸਬ ਡਿਵੀਜ਼ਨ ਦੀ ਜਿਹੜੀ ਪੁਲਿਸ ਫੋਰਸ ਆ, ਉਹ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਤੇ ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਆ, ਉਸ ਤੇ ਇਮੀਡੀਏਟ ਅਸੀਂ ਕਾਰਵਾਈ ਕਰਦੇ ਤੇ ਇਹਨਾਂ ਦੇ ਜੋ ਵੀ ਇਨਫੋਰਮੇਸ਼ਨ ਕਲੈਕਟ ਕਰਕੇ ਤੇ ਇਹਨਾਂ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਵੇ।